ਅੱਜ ਤਿਆਰ ਕੀਤਾ ਹੈ ਜੀ ਇਹ ਕਾਟਨ ਦਾ ਸੂਟ। ਕਾਟਨ ਦਾ ਮੈਚਿੰਗ ਸੂਟ ਸੀ ਇਹ ਪ੍ਰਿੰਟਡ, ਤੇ ਇਸ ਦੇ ਮੈਂ ਗਲੇ ਦੇ ਉੱਤੇ ਵੀ ਡਿਜ਼ਾਈਨਿੰਗ ਦਿੱਤੀ ਹੈ, ਬਾਹਾਂ ਦੇ ਉੱਤੇ ਵੀ, ਸਲਵਾਰ ਦੀਆਂ ਮੂਰੀਆਂ ਉੱਤੇ ਅਤੇ ਘੇਰੇ ਦੇ ਉੱਤੇ ਵੀ। ਸਲਵਾਰ ਦੇ ਨਾਲ ਦੀ ਪੱਟੀ ਲਗਾ ਕੇ ਮੈਂ ਗਲੇ ਦੇ ਉੱਤੇ ਡਿਜ਼ਾਈਨਿੰਗ ਦਿੱਤੀ ਹੈ, ਬਾਹਾਂ ਉੱਤੇ ਤੇ ਘੇਰੇ ਦੇ ਉੱਤੇ। ਤੇ ਸ਼ਰਟ ਦੇ ਵਿੱਚ ਫਰੰਟ ਦੇ ਵਿੱਚ ਇਹ ਪੱਟੀ ਪਹਿਲਾਂ ਲੱਗੀ ਹੋਈ ਸੀ। ਇਹ ਪੱਟੀ ਚੌੜੀ ਸੀ, ਜ਼ਿਆਦਾ ਚੌੜੀ ਸੀ, ਫਿਰ ਮੈਂ ਉਹਨੂੰ ਉਧੇੜ ਕੇ ਘੱਟ ਚੌੜੀ ਕੀਤਾ, ਕਿਉਂਕਿ ਜ਼ਿਆਦਾ ਚੌੜੀ ਹੈ ਜਿਹੜੀ ਉਹ ਪੱਟੀ ਸੋਹਣੀ ਨਹੀਂ ਸੀ ਲੱਗ ਰਹੀ, ਤਾਂ ਕਰਕੇ ਇਸ ਪੱਟੀ ਨੂੰ ਹਾਫ ਕੀਤਾ, ਤਾਂ ਇੰਨੀ ਇਹ ਸੋਹਣੀ ਲੱਗ ਰਹੀ ਸੀ, ਤਾਂ ਕਰਕੇ ਇੱਦਾਂ ਲਗਾਈ ਹੈ। ਤੇ ਬਾਹਾਂ ਦੇ ਉੱਤੇ ਡਿਜ਼ਾਈਨਿੰਗ ਦਿੱਤੀ ਹੈ ਇੱਦਾਂ ਦੀ, ਬਹੁਤ ਹੀ ਸੋਹਣੀ ਤੇ ਸਿੰਪਲ ਸੋਬਰ ਜਿਹੀ ਡਿਜ਼ਾਈਨਿੰਗ ਹੈ, ਬਹੁਤ ਸੋਹਣੀ ਲੱਗਦੀ ਹੈ। ਤੇ ਉੱਤੇ ਵੀ ਇੱਕ ਇੱਕ ਬਟਨ ਲਗਾ ਦਿੱਤਾ ਹੈ। ਘੇਰੇ ਦੇ ਉੱਤੇ ਵੀ ਸਲਵਾਰ ਦੇ ਨਾਲ ਦੀ ਪੱਟੀ ਲਗਾਈ ਹੈ ਤੇ ਸਲਵਾਰ ਦੇ ਵਿੱਚ ਆਪਾਂ ਕੱਟ ਵਰਕ ਦਿੱਤਾ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਕੱਟ ਵਰਕ ਕੀਤਾ ਤੇ ਉਹਦੀ ਫਿਨਿਸ਼ਿੰਗ ਚੈੱਕ ਕਰਿਓ ਤੁਸੀਂ। ਆਹ ਦੇਖੋ, ਸਲੀਵਸ ਦੇ ਉੱਤੇ ਡਿਜ਼ਾਈਨਿੰਗ ਇੱਦਾਂ ਦਿੱਤੀ ਹੈ, ਬਹੁਤ ਸੋਹਣੀਆਂ ਸਲੀਵਸ ਲੱਗਦੀਆਂ ਨੇ ਇੱਦਾਂ ਵੀਅਰ ਕੀਤੀਆਂ ਹੋਈਆਂ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਲੱਗਦੇ ਨੇ ਐਵੇਂ ਦੇ ਡਿਜ਼ਾਈਨ। ਤੇ ਸਲਵਾਰ ਦੇ ਉੱਤੇ ਇੱਦਾਂ ਆਪਾਂ ਕੱਟ ਵਰਕ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ ਮੂਰੀਆਂ ਦੇ ਉੱਤੇ, ਬਹੁਤ ਹੀ ਸੋਹਣੇ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਮੂਰੀਆਂ ਬਣਾਈਆਂ ਨੇ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ, ਸਿਲਾਈ ਸਿੱਖ ਵੀ ਸਕਦੇ ਹੋ। ਕੰਟੈਕਟ ਕਰੋ ਪ੍ਰਭਹਰ ਫ਼ੈਸ਼ਨ ਬੁਟਿਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006।